ਵੀਰੇ, ਇੱਕ ਤਾਂ ਹੈ ਨਾ ਜਿਹੜੀ ਵੀਡੀਓਜ਼ ਨੇ, ਇਹ ਆਪਾਂ ਨੂੰ ਸਮਝਣ ਦੀ ਲੋੜ ਆ, ਜਦੋਂ ਆਪਾਂ ਕਿਸੇ ਬੰਦੇ ਦੀ ਵੀਡੀਓ ਬਣਾਉਂਦੇ, ਉਹਨੂੰ ਪੈਸੇ ਫੜਾਉਂਦੇ ਹੋਏ, ਇਹ ਸਾਰੀ ਉਮਰ ਇੰਟਰਨੈਟ ਤੇ ਪਈ ਰਹਿਣੀ ਹਨਾ।
ਡਾਕੂਮੈਂਟ।
ਉਹ ਚੀਜ਼ ਹੁਣ ਕੱਲ ਨੂੰ ਉਹਦਾ ਜਵਾਕ ਉੱਠ ਕੇ ਦੇਖੂਗਾ ਜਾਂ ਕਹੂ ਕਹੂਗਾ ਯਾਰ, ਹਰੇਕ ਜਵਾਕ ਲਈ ਆਪਣਾ ਪਿਓ ਬਈ ਰਾਜਾ ਹੁੰਦਾ ਹਨਾ। ਆਪਾਂ ਉਹਨਾਂ ਨੂੰ ਐਂ ਫੀਲ ਨਹੀਂ ਕਰਾ ਸਕਦੇ ਹੈਗੇ ਵੀ ਵੀ ਅਸੀਂ ਤੁਹਾਨੂੰ ਕਰ ਰਹੇ ਹਾਂ ਤੁਹਾਡੇ ਲਈ ਕੁਝ ਵੀ। ਵੀਰੇ, ਜੇ ਆਪਾਂ ਕਰ ਰਹੇ ਹਾਂ, ਆਪਾਂ ਆਪਣੀ ਮਰਜ਼ੀ ਨਾਲ ਕਰ ਰਹੇ ਹਾਂ, ਆਪਾਂ ਕਿਸੇ ਚੰਗੇ ਕਾਜ਼ ਲਈ ਕਰ ਰਹੇ ਹਾਂ ਹਨਾ। ਉਹਦੇ 'ਚ ਕੋਈ ਐਂ ਫੇਵਰ ਜਾਂ ਅਹਿਸਾਨ ਵਾਲੀ ਜਾਂ ਆਪਦੀ ਉਹਦੀ ਸਿੰਪਥੀ ਵਾਲੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਆਪਣੀ ਮਰਜ਼ੀ ਨਾਲ ਪਰਮਾਤਮਾ ਸੁੱਖ ਰੱਖ ਕੇ ਤੁਸੀਂ ਆਪਦੇ ਭਲੇ ਲਈ ਕਰੋ। ਇਹ 'ਚ ਵੀਰੇ ਆਪਾਂ ਨੂੰ ਥੋੜ੍ਹੀਆਂ ਅਸੀਸਾਂ ਮਿਲਣੀਆਂ ਵੀਰੇ ਹਨਾ। ਸੋ ਉਹ ਚੀਜ਼ ਅੰਦਰ ਦੀ ਅੰਦਰ ਹੈ, ਪਰ ਮੈਂ ਇਹੀ ਚਾਹੁੰਦਾ ਵੀ ਇੱਥੇ ਆ ਕੇ ਅਹਿਸਾਨ ਜੇ ਨਾ ਆਪਾਂ ਜਤਾਈਏ ਹਨਾ। ਮੇਰਾ ਵੀ ਘੱਟ ਆਏ ਜਿਵੇਂ ਮੈਨੂੰ ਇਦਾਂ ਨਹੀਂ ਸੀਗਾ ਵੀ ਯਾਰ ਮੈਂ ਬਾਲੇ ਵੀਰੇ ਆਪਾਂ ਗੱਲ ਹੋਈ ਜਾਂਦੀ ਸੀ ਵੀ ਯਾਰ ਐ ਨਾ ਹੋਵੇ ਇੰਨੇ ਲੋਕਾਂ ਨਾਲ ਆਗਾ ਕਿਤੇ, ਯਾਰ ਲੋਕੀ ਤਾਂ ਪਹਿਲਾਂ ਹੀ ਦੁਖੀ ਹੋਏ ਫਿਰਦੇ ਆ, ਗਾਲਾਂ ਹੀ ਨਾ ਕੱਢਣ ਵੀ ਫੇਰ ਆ ਗਏ ਹਨਾ। ਪਰ ਚੱਕਰ ਇਹ ਆ ਵੀਰੇ, ਬਸ ਹੈ ਨਾ, ਆਰਾਮ ਆਰਾਮ ਨਾਲ ਮੈਸੇਜ ਜਾਣਾ ਚਾਹੀਦਾ, ਮੇਨ ਆਪਣਾ ਰੀਜ਼ਨ ਇਹੀ ਹੈ।
ਮੈਸੇਜ ਜਾਣਾ ਚਾਹੀਦਾ ਹੈ, ਇਹ ਬਹੁਤ ਵੱਡੀ ਗੱਲ।
ਤੇ ਆਪਾਂ ਜੇ ਇੱਥੇ ਕੋਈ ਵੀ ਵੀਰ ਭਰਾ ਆਉਂਦਾ, ਬਸ ਇਹਨਾਂ ਨੂੰ ਆਪਾਂ ਨਾ ਅਹਿਸਾਨ ਜਿਹਾ ਨਾ ਜਤਾਈਏ ਬਾਈ, ਇਹ ਤਾਂ ਪਹਿਲਾਂ ਹੀ ਲੋਕ ਵਿਚਾਰੇ ਟੁੱਟੇ ਪਏ ਨੇ ਹਨਾ। ਸੋ ਇਹਨਾਂ ਦੀ ਸਹਾਇਤਾ ਲਈ ਜੇ ਆਪਾਂ ਮੂਹਰੇ ਆਉਂਦੇ ਆ ਤਾਂ ਉਹ ਕਿਸੇ ਤਰੀਕੇ ਨਾਲ ਆਈਏ ਵੀ ਇਦਾਂ ਨਾ ਇਹਨਾਂ ਨੂੰ ਜਤਾਈਏ ਵੀ ਹਾਂ ਵੀ ਤੁਹਾਡੇ ਲਈ ਕਰਤਾ, ਹੁਣ ਦੇਖੋ ਹਨਾ। ਚਲੋ ਵੀਰੇ, ਮੈਂ ਨਿਰਾਸ਼ ਨਹੀਂ, ਮਤਲਬ ਵੀ ਹਰੇਕ ਬੰਦੇ ਦਾ ਆਪਣਾ ਤਰੀਕਾ ਹੁੰਦਾ ਵੀਰੇ। ਚਲੋ ਹਨਾ, ਹੁਣ ਕੀ ਪਤਾ ਅਗਲੇ ਦਾ ਵੀ ਆਪਣਾ ਗੁੱਡ ਕਾਜ਼ ਲਈ ਸਾਰੇ ਕਰ ਰਹੇ ਨੇ ਜਿਵੇਂ ਮਰਜ਼ੀ। ਮੈਂ ਆਪਾਂ ਉੱਥੇ ਬੈਠੇ ਗੱਲ ਕੀਤੀ ਸੀ ਵੀ ਯਾਰ ਚਾਹੇ ਅਗਲਾ ਦਿਖਾਉਣ ਨੂੰ ਕਰੀ ਜਾ ਰਿਹਾ, ਚਾਹੇ ਜਿਵੇਂ ਮਰਜ਼ੀ ਅਗਲਾ ਕਰ ਰਿਹਾ, ਬਸ।
ਆਫਟਰ ਆਲ ਕਰਤਾ ਰਿਹਾ ਨਾ। ਪੋਜ਼ਿਟਿਵ।
ਹਾਂ, ਵੀ ਮੈਂ ਵੀ ਨਹੀਂ ਚਾਹੁੰਦਾ ਕੋਈ ਵੀਰ ਭਰਾ ਹੁਣ ਕੱਲ ਨੂੰ ਮੰਨ ਕੇ ਵੀ ਕਰਨੇ ਆ ਕਹਤਾ ਵੀ ਆਪਾਂ ਤਾਂ ਐਂ ਕਹਿ ਰਹੇ ਵੀ ਜੇ ਕਰ ਰਹੇ ਹੋ ਤਾਂ ਕਰ ਰਹੇ ਹੋ, ਪਰ ਆਏ ਆ ਵੀ ਥੋੜਾ ਜਿਹਾ ਲੋ ਪ੍ਰੋਫਾਈਲ ਹੋ ਕੇ ਜੇ ਕਰਾਂਗੇ, ਜਦੋਂ ਸਾਰਾ ਕੁਝ ਹੋ ਗਿਆ ਫੇਰ ਆ ਕੇ ਫੋਟੋ ਪਾ ਦਿਓ ਨਾਲ ਵੀ ਆਹ ਘਰ ਜੀ ਇੰਨੇ ਬਣ ਗਏ ਹਨਾ। ਕੋਈ ਗੱਲ ਨਹੀਂ, ਫਿਰ ਸਹੀ ਹੈ, ਇੱਕ ਵਾਰੀ ਕੰਮ ਸਿਰੇ ਲਾ ਦਈਏ, ਮੈਂ ਤਾਂ ਇਹ ਕਹਿਣਾ ਚਾਹੁੰਦਾ।